ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ YouTube channel ਤੇ Facebook page ਤੇ। ਅੱਜ ਵੀਡੀਓ ਲੈ ਕੇ ਆਏ ਜੀ ਮਿਰਰ ਵਿਊ ਦੇ ਵਿੱਚ, ਸ਼ੀਸ਼ੇ ਦੇ ਵਿੱਚੋਂ ਮੋਰਨੀ ਪੱਗ ਦੀ। ਸੋ ਆਪਾਂ ਸਟਾਰਟਿੰਗ ਜਿਹੜੀ ਬੇਸ ਤੋਂ ਕਰਨੀ ਹੈ ਜੀ, ਕੇਸਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਕੇਸਾਂ ਨੂੰ ਸਿਰ ਦੇ ਆਲੇ ਦੁਆਲੇ ਜਿਹੜਾ ਲਪੇਟ ਲੈਣਾ ਜੀ। ਅਗਰ ਤੁਹਾਡੇ ਕੇਸ ਲੰਬੇ ਨਹੀਂ ਹੈਗੇ, ਫਰੰਟ 'ਤੇ ਨਹੀਂ ਆਉਂਦੇ, ਇਹੀ ਸਟੈਪ ਜਿਹੜਾ ਇੱਕ ਵਾਰ ਗੱਠ ਦੇ ਕੇ ਫਿਰ ਦੋਨਾਂ ਹਿੱਸਿਆਂ ਨੂੰ ਇਕੱਠੇ ਕਰਕੇ ਬਟਾ ਦੇ ਕੇ ਉਹ ਗੱਠ ਦੇ ਵਿੱਚ ਅੰਦਰ ਕਰਕੇ ਇਹ ਵਾਲਾ ਜਿਹੜਾ ਸਟੈਪ ਆ ਤੁਸੀਂ ਬੈਕ ਸਾਈਡ 'ਤੇ ਕਰ ਸਕਦੇ ਹੋ, ਅਗਰ ਤੁਹਾਡੇ ਕੇਸ ਪਿੱਛੇ ਤੱਕ ਰਹਿ ਜਾਂਦੇ ਆ, ਛੋਟੇ ਕੇਸ ਨੇ। ਅਤੇ ਉਹਦੇ ਉੱਪਰ ਇੱਕ ਛੋਟਾ ਪਟਕਾ ਬੰਨਾਂਗੇ ਜੀ। ਮੋਰਨੀ ਪੱਗ ਦੇ ਵਿੱਚ ਪਹਿਲਾਂ ਦੱਸਦਾ ਜੀ, ਥੱਲੇ ਜ਼ਿਆਦਾ ਆਪਾਂ ਨੂੰ ਕੱਪੜਾ ਬੰਨ੍ਹਣ ਦੀ ਲੋੜ ਨਹੀਂ ਹੁੰਦੀ, ਜਿਵੇਂ ਆਪਾਂ ਹੋਰ ਪੱਗਾਂ ਦੇ ਵਿੱਚ ਸਾਈਡ 'ਤੇ ਕੱਪੜਾ ਰੱਖਦੇ ਹਾਂ। ਇਹ 'ਚ ਤੁਸੀਂ ਸਿੰਪਲ ਛੋਟਾ ਪਟਕਾ ਜਾਂ ਪਟਕੀ ਕਹਿ ਸਕਦੇ ਹਾਂ, ਈਵਨ ਇਕੱਲੀ ਤੁਸੀਂ ਰੁਮਾਲ ਨਾਲ ਵੀ ਅਗਰ ਤੁਹਾਡੇ ਕੇਸ ਜ਼ਿਆਦਾ ਲੰਬੇ ਨਹੀਂ ਹੈਗੇ ਉਹ ਬੰਨ੍ਹਦੇ ਹੋ। ਅੱਧਾ ਮੀਟਰ ਇੱਕ ਮੀਟਰ ਤੱਕ ਅਗਰ ਕੇਸ ਕੀ ਵਾਲਾ ਬੇਸ ਬੰਨ੍ਹਣਾ, ਇੱਕ ਮੀਟਰ ਕੇਸ ਕੀ। ਸੋ ਇਹ ਅੱਧਾ ਮੀਟਰ ਕੱਪੜਾ, ਇਹਦੀ ਜਿਹੜੀ ਚੌੜਾਈ ਆ ਥੋੜ੍ਹੀ ਜਿਹੀ ਘਟਾਈ ਹੋਈ ਆ, ਉਹ ਇਸ ਕਰਕੇ ਕਿਉਂਕਿ ਜਿਹੜੀ ਆ ਬੈਕ ਸਾਈਡ 'ਤੇ ਗੱਠਾਂ ਨੇ ਉਹ ਪੂਰੀਆਂ ਪੂਰੀਆਂ ਹੋਣ। ਉਹਦਾ ਆਪਾਂ ਨੂੰ ਫਾਇਦਾ ਇਹ ਹੁੰਦਾ ਜਦੋਂ ਬੈਕ ਸਾਈਡ 'ਤੇ ਪਟਕੇ ਦੀ ਗੱਠ ਪੂਰੀ ਪੂਰੀ ਆਉਂਦੀ ਹੈ ਅਤੇ ਉਹ ਜਿਹੜੀਆਂ ਗੱਠਾਂ ਹੁੰਦੀਆਂ ਨੇ ਪਤਲੀਆਂ ਹੁੰਦੀਆਂ ਨੇ। ਆਪਾਂ ਦੋ ਗੱਠਾਂ ਵੀ ਦੇ ਦਿੰਦੇ ਹਾਂ, ਬੈਕ ਸਾਈਡ ਤੋਂ ਗੱਠ ਚੁੱਭਦੀ ਨਹੀਂ ਹੈਗੀ, ਸਿਰ ਨਹੀਂ ਦੁਖਣ ਲੱਗਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ ਜਦੋਂ ਵੀ ਪਟਕੇ ਵਾਲਾ ਬੇਸ ਬੰਨ੍ਹਣਾ, ਉਹਦੀ ਉਹਨੂੰ ਉਹਦੀ ਕਟਿੰਗ ਇਸ ਹਿਸਾਬ ਨਾਲ ਮਿਣ ਕੇ ਕਰੋ ਕਿ ਉਹਦੀਆਂ ਜਿਹੜੀਆਂ ਗੱਠਾਂ ਨੇ ਬੈਕ ਸਾਈਡ 'ਤੇ ਬਿਲਕੁਲ ਪੂਰੀਆਂ ਪੂਰੀਆਂ ਹੋਣ। ਅਤੇ ਜਿਹੜੀ ਪਟਕਾ ਜਦੋਂ ਤੁਸੀਂ ਬੰਨ੍ਹਣਾ, ਮੇਕ ਸ਼ੋਰ ਕਿ ਫਿਫਟੀ ਬੰਨ੍ਹਣ ਤੋਂ ਪਹਿਲਾਂ ਆਪਣੇ ਕੇਸ ਅੰਦਰ ਕਰਨੇ ਆ। ਆਪਾਂ ਇਹ ਕਈ ਵਾਰ ਜੇ ਚੀਜ਼ ਭੁੱਲ ਜਾਂਦੇ ਹਾਂ, ਕੇਸ ਅੰਦਰ ਨਹੀਂ ਕਰਦੇ, ਥੋੜ੍ਹੇ ਟਾਈਮ ਬਾਅਦ ਫਿਫਟੀ ਥੱਲੋਂ ਕੇਸ ਨਿਕਲਣ ਲੱਗ ਜਾਂਦੇ ਆ ਜਾਂ ਪੱਗ ਕਈ ਵਾਰ ਉੱਚੀ ਉੱਠ ਜਾਂਦੀ ਆ। ਸੋ ਜਿਹੜਾ ਬਾਕੀ ਕੱਪੜਾ ਰਹਿ ਗਿਆ ਉਹਨੂੰ ਸੈੱਟ ਕਰਕੇ ਤਹਿ ਲਾ ਕੇ ਉਹਦੀ ਚੰਗੀ ਤਰ੍ਹਾਂ ਬਿਲਕੁਲ ਪਲੇਨ ਕਰ ਲੈਣਾ, ਕਿਉਂਕਿ ਅਗਰ ਆਪਾਂ ਇਹਨੂੰ ਇੱਦਾਂ ਹੀ ਘੁਮਾ ਦਾਂਗੇ ਸੋ ਆਪਣੀ ਪੱਗ ਦੀ ਸ਼ੇਪ ਨੂੰ ਖਰਾਬ ਕਰੂਗਾ ਇੱਕ ਸਾਈਡ ਤੋਂ। ਸੋ ਪੂਰਾ ਪ੍ਰੋਪਰ ਚੰਗੀ ਤਰ੍ਹਾਂ ਤਹਿ ਲਾ ਕੇ ਪੂਰੀ ਸਫਾਈ ਨਾਲ ਉੱਪਰ ਹੱਥ ਫੇਰ ਕੇ ਪਲੇਨ ਕਰਕੇ ਦੋਨਾਂ ਸਾਈਡਾਂ ਤੋਂ ਕੱਪੜਾ ਘੁਮਾ ਕੇ, ਅਗਰ ਪਿੱਛੇ ਤੱਕ ਆਉਂਦਾ ਤਾਂ ਪਿੱਛੇ ਲਾ ਦੇਣਾ, ਅਗਰ ਥੋੜ੍ਹਾ ਲੰਬਾ ਰਹਿ ਜਾਂਦਾ ਤਾਂ ਜਿਵੇਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ ਇਸ ਤਰੀਕੇ ਨਾਲ ਜਿਹੜਾ ਲਾ ਦੇਣਾ। ਅਤੇ ਇਹਦੇ ਉੱਪਰ ਹੁਣ ਆਪਾਂ ਫਿਫਟੀ ਬੰਨ੍ਹ ਲੈਣੀ ਆ ਜੀ। ਸੋ ਫਿਫਟੀ ਜਿਹੜੀ ਆ ਮੱਥੇ ਤੋਂ ਤਿੰਨ ਉਂਗਲਾਂ ਘੱਟੋ ਘੱਟ ਜਿਹੜੀਆਂ ਤੁਸੀਂ ਉੱਪਰ ਜਿਹੜੀ ਬੰਨ੍ਹਣੀ ਆ। ਸੋ ਇਹ ਜਿਹੜੀ ਪੱਗ ਦੀ ਲੈਂਥ ਹੋਊਗੀ ਸਾਢੇ ਪੰਜ ਮੀਟਰ ਹੋਊਗੀ, ਕੱਪੜਾ ਫੁੱਲ ਵੈਲ ਦਾ। ਅਤੇ ਅਗਰ ਤੁਸੀਂ ਇਹੀ ਪੱਗ ਰੂਬੀਆ 'ਚ ਬੰਨ੍ਹਦੇ ਹੋ ਤਾਂ ਤੁਸੀਂ ਛੇ ਮੀਟਰ ਲੈਂਥ ਲੈ ਸਕਦੇ ਹੋ ਅਗਰ ਕੱਪੜਾ ਥੱਲੇ ਜ਼ਿਆਦਾ ਬੰਨ੍ਹਦੇ ਹੋ। ਉਹ ਪੰਜ ਲੜਾਂ ਲਈ ਸਾਢੇ ਪੰਜ ਤੋਂ ਲੈ ਕੇ ਛੇ ਮੀਟਰ ਤੱਕ ਦਾ ਜਿਹੜਾ ਕੱਪੜਾ ਉਹ ਆਪਾਂ ਨੂੰ ਚਾਹੀਦਾ ਹੁੰਦਾ।
ਅਤੇ ਹੁਣ ਜਿਹੜੀ ਪੱਗ ਆ ਇਹ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਪਹਿਲਾ ਲੜ ਮੂੰਹ ਦੇ ਵਿੱਚ ਫੜ ਕੇ ਜਿਹੜੀ ਬੈਕ ਸਾਈਡ ਫਿਫਟੀ ਦੀ ਗੱਠ ਦਿੱਤੀ ਆ ਉਹਦੇ ਬਿਲਕੁਲ ਜਾਣੀ ਗਿੱਚੀ 'ਚੋਂ ਸੈਂਟਰ 'ਚੋਂ ਲਿਆ ਕੇ ਲੜ ਉੱਪਰੋਂ ਦੀ ਲੜ ਪਹਿਲਾਂ ਸਾਫ਼ ਬਿਲਕੁਲ ਰੱਖ ਲੈਣਾ ਪਲੇਨ, ਫਿਰ ਉਹਨੂੰ ਖਿੱਚ ਕੇ ਅੱਗੋਂ ਫਿਫਟੀ ਦੇ ਕੋਲੋਂ ਅੰਦਰ ਨੂੰ ਫੋਲਡ ਕਰ ਲੈਣਾ। ਅੰਦਰ ਨੂੰ ਫੋਲਡ ਕਰਨਾ ਜੀ, ਇੱਕ ਤਾਂ ਲੜ ਆਪਣਾ ਮੋਟਾ ਹੋ ਜਾਂਦਾ ਅਤੇ ਇਹਨੂੰ ਹੋਰ ਸਪੋਰਟ ਮਿਲ ਜਾਂਦੀ ਕਿਉਂਕਿ ਡਬਲ ਹੋ ਜਾਂਦਾ, ਅਤੇ ਇਹ ਜਿਹੜਾ ਲੜ ਆ ਆਪਣਾ ਅੱਖ ਤੋਂ ਖਿਸਕਦਾ ਨਹੀਂ ਹੈਗਾ। ਸੋ ਜਿਹੜੇ ਵੀਰਾਂ ਦਾ ਲੜ ਅੱਖ ਤੋਂ ਖਿਸਕਦਾ, ਸੋ ਲੜ ਨੂੰ ਤੁਸੀਂ ਮੋਟਾ ਕਰਕੇ ਲਾਓ ਅਤੇ ਆਈਬ੍ਰੋ ਕਵਰ ਕਰਨੀ ਆ, ਗੱਲ੍ਹ ਪੂਰੀ ਨਹੀਂ ਢੱਕਣੀ, ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕਣੀ ਆ। ਆਈਬ੍ਰੋ ਕਵਰ ਕਰਨੀ ਆ ਪੂਰੀ ਅਤੇ ਅੱਗੋਂ ਗੱਲ੍ਹ ਤੋਂ ਲੜ ਚੱਕ ਕੇ ਲਾਉਣਾ। ਅਤੇ ਦੂਸਰਾ ਲੜ ਜਿਹੜਾ ਕਿ ਨੱਕ ਦੀ ਬਿਲਕੁਲ ਸੇਧ 'ਚੋਂ ਲਿਆ ਕੇ ਆਪਾਂ ਥੋੜ੍ਹਾ ਜਿਹਾ ਸੱਜੇ ਪਾਸੇ ਵੱਲ ਨੂੰ ਰੱਖ ਕੇ ਜਿਹੜਾ ਲੜ ਆਪਾਂ ਉਹ ਮੋੜ ਦੇਣਾ ਅਤੇ ਥੱਲਿਓਂ ਜਿੰਨਾ ਆਪਾਂ ਨੂੰ ਗੈਪ ਚਾਹੀਦਾ ਉਨਾ ਗੈਪ ਰੱਖ ਕੇ ਬਾਕੀ ਜਿੰਨਾ ਕੱਪੜਾ ਉਹਨੂੰ ਉੱਪਰ ਵੱਲ ਖਿੱਚ ਕੇ ਅਤੇ ਉੱਪਰੋਂ ਮੋੜ ਦੇਣਾ ਅਤੇ ਪੂਰਾ ਜਿਹੜਾ ਲੜ ਆ ਐਂਡ ਤੱਕ ਪੂਰਾ ਸਾਫ਼ ਲਾਉਣੇ ਆ। ਅਤੇ ਦੂਸਰੇ ਪਾਸਿਓਂ ਜਿੰਨੇ ਲੜ ਹੋਣਗੇ, ਜਿਹੜਾ ਆਪਾਂ ਪਹਿਲਾ ਲੜ ਰੱਖ ਲਿਆ, ਸਾਰੇ ਲੜ ਬਿਲਕੁਲ ਉਹਦੇ ਜਿਹੜੇ ਬਰਾਬਰੋਂ ਦੀ ਜਾਣਗੇ। ਅਤੇ ਮੋਰਨੀ ਪੱਗ ਹੁੰਦੀ ਆ, ਇਹਦੇ ਵਿੱਚ ਦੋਨਾਂ ਸਾਈਡਾਂ ਦੇ ਲੜ ਬਰਾਬਰ ਸ਼ੇਪ ਹੁੰਦੀ ਆ ਅਤੇ ਇਹਦੇ ਵਿੱਚ ਜਿਹੜਾ ਪਹਿਲਾ ਲੜ ਲਾ ਲਿਆ, ਫਿਰ ਉਸ ਤੋਂ ਬਾਅਦ ਦੂਸਰਾ ਲੜ ਬਿਲਕੁਲ ਉੱਪਰੋਂ ਦੇ ਬਰਾਬਰ ਲਾਵਾਂਗੇ, ਥੱਲਿਓਂ ਆਪਣਾ ਜਿਹੜਾ ਕੰਨ ਉਹ ਪੂਰਾ ਕਵਰ ਕਰ ਲਾਂਗੇ। ਪਹਿਲਾ ਲੜ ਜ਼ਿਆਦਾ ਨਹੀਂ ਖੋਲ੍ਹਣਾ ਹੈਗਾ, ਪਹਿਲਾ ਲੜ ਆਪਾਂ ਸਿੰਪਲ ਜਿੰਨੀ ਪੂਣੀ ਹੁੰਦੀ ਆ ਉਨਾ ਹੀ ਲੜ ਆਪਾਂ ਲਾ ਦੇਣਾ। ਸੋ ਇਹ ਵਾਲਾ ਲੜ ਆ, ਇਹਨੂੰ ਆਪਾਂ ਜਿੰਨਾ ਮੈਕਸੀਮਮ ਖੋਲ੍ਹ ਸਕਦੇ ਹਾਂ ਉਨਾ ਆਪਾਂ ਇਹਨੂੰ ਖੋਲ੍ਹਾਂਗੇ, ਕਿਉਂ ਆਪਾਂ ਇਹਦੇ ਨਾਲ ਜਿਹੜੀ ਸ਼ੇਪ ਬਰਾਬਰ ਰੱਖਣੀ ਹੈ ਦੋਨਾਂ ਸਾਈਡਾਂ ਤੋਂ। ਸੋ ਜਿੰਨੀ ਸਾਈਡ ਜਿਹੜੀ ਤੁਹਾਡੀ ਸੱਜੇ ਪਾਸੇ ਵਾਲਾ ਪਾਸਾ ਉਹਦੇ ਬਰਾਬਰ ਜਿੰਨਾ ਤੀਸਰੇ ਲੜ ਨੂੰ ਖੋਲ੍ਹ ਲੈਣਾ ਜਦੋਂ ਪੰਜ ਲੜਾਂ ਵਾਲੀ ਪੱਗ ਆ। ਉਹ ਤੀਸਰੇ ਲੜ ਨੂੰ ਖੋਲ੍ਹ ਕੇ ਇਹ ਸਮਝ ਲਓ ਜਿਹੜੇ ਉੱਪਰਲੇ ਆਪਣੇ ਪੇਚ ਬਣਦੇ ਹੁੰਦੇ ਆ, ਖੱਬੇ ਪਾਸਿਓਂ ਪਹਿਲਾ ਪੇਚ ਬਣ ਗਿਆ ਉੱਪਰ ਵਾਲੀ ਸਾਈਡ ਤੋਂ, ਪੂਣੀ ਦਾ ਮੋਟਾ ਪਾਸਾ ਬਿਲਕੁਲ ਉੱਪਰ ਜਾਊਗਾ, ਉਂਗਲੀ ਦਾ ਜਿਹੜਾ ਲੜ ਆ ਫਰੰਟ ਤੋਂ ਬੈਕ, ਬੈਕ ਤੋਂ ਫਰੰਟ ਚੰਗੀ ਤਰ੍ਹਾਂ ਮੋੜ ਕੇ ਇੱਕ ਵਾਰ ਅੰਗੂਠੇ ਨਾਲ ਮੋੜ ਕੇ ਲੜ ਰੱਖ ਲੈਣਾ, ਫਿਰ ਉਹਨੂੰ ਖਿੱਚਣਾ, ਖਿੱਚ ਕੇ ਲੜ ਨੂੰ ਪੂਰਾ ਚੌੜਾ ਕਰਕੇ ਸੈੱਟ ਕਰ ਲੈਣਾ ਦੋਨਾਂ ਸਾਈਡਾਂ ਤੋਂ ਮੋੜ ਕੇ, ਫਿਰ ਇੱਕ ਵਾਰ ਉਂਗਲੀ ਤੇ ਅੰਗੂਠੇ ਨਾਲ ਮੋੜ ਕੇ ਲੜ ਨੂੰ ਜਿਹੜਾ ਆਪਾਂ ਲਾ ਦੇਣਾ। ਅਤੇ ਅਗਰ ਲੋੜ ਪੈਂਦੀ ਆ ਉਹਦਾ ਗੈਪ ਘੱਟ ਵੱਧ ਕਰਨ ਲਈ ਤਾਂ ਸੈਂਟਰ ਦੇ ਵਿੱਚੋਂ ਇੱਕ ਵਾਰ ਹੋਰ ਤੁਸੀਂ ਜਿਹੜਾ ਉਂਗਲੀ ਅਤੇ ਅੰਗੂਠੇ ਨਾਲ ਜਿਹੜਾ ਲੜ ਮੋੜ ਸਕਦੇ ਹੋ। ਸੋ ਹੁਣ ਥੱਲਿਓਂ ਦੇਖੋ ਆਹ ਜਿਹੜਾ ਗੈਪ ਪੇਚਾਂ ਦਾ ਸੇਮ ਰੱਖ ਕੇ ਬਾਕੀ ਜਿੰਨਾ ਉੱਪਰ ਕੱਪੜਾ ਸੀ ਜਿਹੜਾ ਤੀਜਾ ਲੜ ਲਾਇਆ ਉਹਦੇ ਬਰਾਬਰੋਂ ਆਪਾਂ ਉੱਪਰੋਂ ਮੋੜਤਾ। ਸੋ ਅਗਰ ਤੁਸੀਂ ਉੱਪਰਲੀ ਸਾਈਡ ਤੋਂ ਦੇਖੋ, ਇਸ ਸਾਈਡ ਜਿਹੜਾ ਦੋ ਪੇਚ ਬਣ ਗਏ ਨੇ, ਇੱਕ ਤੀਸਰੇ ਲੜ ਦਾ, ਇੱਕ ਚੌਥੇ ਦਾ। ਸੋ ਇੱਧਰ ਹੁਣ ਆਪਣਾ ਪੰਜਵਾਂ ਲੜ ਆਊਗਾ, ਉਹੀ ਸੇਮ ਪ੍ਰੋਸੈਸ, ਉੱਧਰੋਂ ਪਾਸਾ ਜਿਹੜਾ ਮੋਟਾ ਪਾਸਾ ਪੂਣੀ ਦਾ ਉੱਪਰ ਜਾਊ, ਪਤਲਾ ਥੱਲੇ। ਇੱਕ ਵਾਰ ਮੋੜ ਕੇ ਲੜ ਨੂੰ ਰੱਖ ਲੈਣਾ, ਫਿਰ ਉਸ ਤੋਂ ਬਾਅਦ ਉਹਨੂੰ ਖਿੱਚ ਕੇ ਉਹਦੇ ਸਾਰੇ ਵਲ ਥੱਲੇ ਲੈ ਆਉਣੇ ਆ ਅਤੇ ਉੱਪਰਲੇ ਪਾਸਿਓਂ ਚੰਗੀ ਤਰ੍ਹਾਂ ਮੋੜ ਕੇ ਸੋ ਜਿਹੜੇ ਆ ਉੱਪਰ ਵਾਲੇ ਲੜ ਨੇ, ਤੁਸੀਂ ਦੇਖ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਕੱਲੇ ਇਕੱਲੇ ਦੇ ਵਿੱਚ ਹੱਥ ਜਿਹੜਾ ਮਾਰ ਕੇ ਆਪਾਂ ਇਹਨਾਂ ਨੂੰ ਦੱਬਣਾ ਕਿ ਉਹ ਆਪਣਾ ਕੋਈ ਵੀ ਲੜ ਥੱਲੇ ਨੂੰ ਨਾ ਆਵੇ, ਸਾਰੇ ਲੜ ਆਪਣੇ ਬਰਾਬਰ ਹੋਣੇ ਚਾਹੀਦੇ ਆ। ਬਹੁਤ ਵੀਰ ਕਹਿੰਦੇ ਆ ਕਿ ਇਸ ਸਾਈਡ ਜਿਹੜੇ ਲੜ ਥੱਲੇ ਆਉਣ ਲੱਗ ਜਾਂਦੇ ਆ। ਉਹ ਜਦੋਂ ਵੀ ਤੁਸੀਂ ਇੱਕ ਵਾਰ ਜਦੋਂ ਲਾਸਟ ਲੜ ਤੋਂ ਪਹਿਲਾਂ ਵਾਲਾ ਪੇਚ ਲਾਉਣਾ, ਪ੍ਰੋਪਰ ਸ਼ੇਪ ਜਿਹੜੀ ਇੱਕੋ ਜਿਹੀ ਕਰ ਲੈਣੀ ਆ। ਜਿਹੜੇ ਲੜ ਤੁਹਾਨੂੰ ਲੱਗਦਾ ਕਿ ਉੱਪਰ ਥੱਲੇ ਲੱਗੇ ਹੋਏ ਆ, ਸਾਰਿਆਂ ਨੂੰ ਦੱਬ ਕੇ ਉਹਨਾਂ ਨੂੰ ਇੱਕੋ ਜਿਹੇ ਕਰ ਲੈਣਾ। ਅਤੇ ਇਸ ਇਹ ਵਾਲੇ ਲੜ ਨੂੰ ਫਿਰ ਉਸੇ ਤਰੀਕੇ ਨਾਲ ਥੱਲਿਓਂ ਜਿਹੜਾ ਗੈਪ ਬਰਾਬਰ ਰੱਖ ਕੇ ਉੱਤੇ ਉਹਦੇ ਹੱਥ ਫੇਰਨਾ ਅਤੇ ਨਾਲ ਦੀ ਨਾਲ ਉੱਪਰਲੇ ਪਾਸਿਓਂ ਜਿਹੜਾ ਕਿ ਲੜ ਮੋੜ ਦੇਣਾ। ਸੋ ਇਹ ਜਿਹੜਾ ਆਪਣਾ ਖੱਬਾ ਪਾਸਾ ਪੇਚਾਂ ਵਾਲਾ, ਇੱਧਰ ਉੱਪਰ ਆਪਣੇ ਤਿੰਨ ਪੇਚ ਜਿਹੜੇ ਬਣ ਜਾਣਗੇ। ਹੁਣ ਪੇਚਾਂ ਦੇ ਵਿੱਚ ਬਾਜ ਫੇਰਨਾ। ਸੋ ਦੇਖੋ ਜਿਹੜਾ ਆਪਣਾ ਪਹਿਲਾ ਲੜ ਸੀਗਾ ਜੀ, ਮੈਂ ਤੁਹਾਨੂੰ ਜਿਹੜਾ ਪਹਿਲਾਂ ਵੀ ਕਿਹਾ ਸੀ ਕਿ ਅੱਧੀ ਗੱਲ੍ਹ ਅਤੇ ਅੱਧੀ ਅੱਖ ਢੱਕਣੀ ਆ। ਅੱਧੀ ਗੱਲ੍ਹ ਢੱਕਣ ਦਾ ਮਤਲਬ ਜਦੋਂ ਆਈਬ੍ਰੋ ਆਪਾਂ ਕਵਰ ਕਰਕੇ ਲੜ ਬਿਲਕੁਲ ਸਿੱਧਾ ਲਿਆਉਂਦੇ ਹਾਂ ਗੱਲ੍ਹ 'ਤੇ। ਸੋ ਬਹੁਤ ਆਪਾਂ ਦੇਖਦੇ ਹਾਂ, ਕਹਿੰਦੇ ਆ ਕਿ ਪੂਰੀ ਅੱਖ ਢੱਕ ਲਓ। ਉਹ ਜਦੋਂ ਆਪਾਂ ਪੂਰੀ ਲੜ ਅੱਖ ਢੱਕ ਲੈਂਦੇ ਹਾਂ, ਫਿਰ ਉਹ ਲੜ ਨੇ ਜਦੋਂ ਆਪਾਂ ਉਹਨੂੰ ਆਵਾਜ਼ ਨਾਲ ਚਾਹੇ ਚੱਕਦੇ ਵੀ ਹਾਂ ਜਾਂ ਆਪਣੇ ਆਪ ਵੀ ਚੱਕਿਆ ਜਾਂਦਾ, ਅਤੇ ਉਹ ਜਦੋਂ ਚੱਕਿਆ ਜਾਊ ਤਾਂ ਲੜ ਜਾਊਗਾ ਕਿੱਥੇ? ਉਹਨੇ ਇਕੱਠਾ ਤਾਂ ਆਪਣੇ ਬਿਲਕੁਲ ਏਰੀਏ 'ਚ ਹੀ ਹੋਣਾ ਜਿੱਥੇ ਉਹਦੀ ਜਗ੍ਹਾ, ਅਤੇ ਉੱਥੇ ਜਿਹੜੇ ਵਾਲ ਆਟੋਮੈਟਿਕਲੀ ਪੈਣਗੇ ਹੀ ਪੈਣਗੇ। ਸੋ ਉਹਨੂੰ ਤੁਸੀਂ ਮੋਟਾ ਕਰਕੇ ਲਾਓ ਹੀ ਉੱਥੇ ਜਿੱਥੇ ਉਹਦੀ ਐਕਚੁਅਲ 'ਚ ਜਗ੍ਹਾ, ਕਿਉਂਕਿ ਅੱਖ ਤੋਂ ਤਾਂ ਆਪਾਂ ਬਾਜ ਦੇ ਨਾਲ ਥੋੜ੍ਹਾ ਜਿਹਾ ਉੱਪਰ ਖਿਸਕਾ ਵੀ ਲਵਾਂਗੇ, ਪਰ ਜਿਹੜੀ ਗੱਲ੍ਹ ਤੋਂ ਜਦੋਂ ਆਪਾਂ ਉਹਨੂੰ ਚੱਕਾਂਗੇ ਉੱਥੇ ਵਾਲ ਪੈਣਗੇ ਹੀ ਪੈਣਗੇ। ਸੋ ਇਸ ਕਰਕੇ ਕਹਿੰਦਾ ਹੁੰਦਾ ਕਿ ਆਈਬ੍ਰੋ ਤੁਸੀਂ ਕਵਰ ਕਰ ਲਿਆ ਕਰੋ, ਕਿਉਂਕਿ ਆਈਬ੍ਰੋ ਦੇ ਨਾਲ ਲੜ ਨੂੰ ਸਪੋਰਟ ਮਿਲ ਜਾਂਦੀ ਆ ਕਿ ਆਪਾਂ ਜਦੋਂ ਲੜ ਲਾਉਂਦੇ ਹਾਂ ਖਿਸਕਦਾ ਨਹੀਂ ਅਤੇ ਇੱਕ ਆਪਣਾ ਲੜ ਡਬਲ ਹੋ ਜਾਂਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ। ਅਤੇ ਜਿਹੜੇ ਉੱਪਰਲੇ ਲੜ ਨੇ, ਲਾਸਟ ਲੜ ਲਾਉਣ ਤੋਂ ਪਹਿਲਾਂ ਉਹਨਾਂ ਦੀ ਸਫਾਈ ਕਰਨੀ ਆ। ਪਹਿਲਾਂ ਇਹ ਲਾਸਟ ਲੜ ਲਾਉਣ ਤੋਂ ਪਹਿਲਾਂ ਸਫਾਈ ਕਾਹਤੋਂ ਕਰਨੀ ਆ? ਕਿਉਂ ਜਦੋਂ ਤੁਸੀਂ ਲਾਸਟ ਲੜ ਲਾਉਂਦੇ ਹੋ, ਕਈ ਵਾਰ ਕੀ ਹੁੰਦਾ ਇਸ ਸਾਈਡ ਤੋਂ ਕੋਈ ਲੜ ਆਪਣਾ ਥੱਲੇ ਡਾਊਨ ਆ ਜਾਂਦਾ, ਜ਼ਿਆਦਾ ਜ਼ੋਰ ਨਾਲ ਬਾਜ ਫੇਰਿਆ ਜਾਂਦਾ, ਉਹ 'ਚ ਵਲ ਪੈ ਜਾਂਦੇ ਆ। ਠੀਕ ਹੈ ਜੀ। ਅਤੇ ਦੂਸਰੀ ਗੱਲ, ਜਿੱਦਾਂ ਹੁਣ ਲਾਸਟ ਲੜ ਮੇਰਾ ਪੂਰਾ ਪੂਰਾ ਆਇਆ, ਸੋ ਪਹਿਲਾਂ ਕਰਕੇ ਮੈਂ ਪੂਰੀ ਪੱਗ ਦੀ ਪੂਰੀ ਸ਼ੇਪ ਦੀ ਜਿਹੜੀ ਸੈਟਿੰਗ ਕਰੂੰਗਾ, ਕਿਉਂਕਿ ਪੂਰਾ ਪੂਰਾ ਲੜ ਹੋਊਗਾ, ਲਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਕਿ ਲੜ ਹਿੱਲੇ ਨਾ। ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ। ਸੋ ਸੈਂਟਰ ਦੇ ਵਿੱਚ ਇੱਕ ਪੱਗ ਪਿੰਨ ਲਾਉਣਾ ਜਿੱਥੇ ਆਪਾਂ ਸਾਰੇ ਲੜ ਲਿਆ ਕੇ ਮੋੜੇ ਆ। ਸੋ ਹੁਣ ਜਿਹੜਾ ਆਪਣਾ ਲਾਸਟ ਲੜ ਹੈਗਾ, ਇਹਨੂੰ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰ ਲੈਣਾ, ਉੱਪਰੋਂ ਥੱਲਿਓਂ ਅਤੇ ਥੱਲਿਓਂ ਉੱਪਰ ਨੂੰ। ਅਤੇ ਹੁਣ ਜਿਹੜਾ ਲੜ ਆ, ਇਹਨੂੰ ਪੂਰੀ ਸਫਾਈ ਦੇ ਨਾਲ ਆਪਾਂ ਜਿਹੜਾ ਲਾ ਲੈਣਾ, ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਨਾ। ਜਿਹੜੇ ਇਹਦੇ ਸਾਰੇ ਵਲ ਨੇ ਉਹ ਕੱਢ ਲੈਣੇ ਆ।
ਅਤੇ ਜਿਹੜੇ ਉੱਪਰ ਵਾਲੀ ਸਾਈਡ 'ਤੇ ਵਲ ਪੈ ਜਾਂਦੇ ਆ, ਸੋ ਲਾਸਟ ਲੜ ਨੂੰ ਮੋੜਨ ਤੋਂ ਪਹਿਲਾਂ ਉਹਦੇ ਉੱਪਰ ਜਿਹੜਾ ਬਾਜ ਫੇਰ ਕੇ ਉੱਪਰ ਵਾਲਾ ਜਿਹੜਾ ਪਾਸਾ ਪੂਰਾ ਜਿਹੜਾ ਪਲੇਨ ਕਰ ਦੇਣਾ। ਸੋ ਕਹਿਣ ਤੋਂ ਭਾਵ ਜਿੰਨਾ ਚਿਰ ਬਿਲਕੁਲ ਲੜ ਤੁਹਾਡਾ ਪਰਫੈਕਟ ਸਾਫ਼ ਨਹੀਂ ਹੁੰਦਾ ਅਤੇ ਸਾਈਡ ਵਾਲੀ ਜਿਹੜੀ ਸ਼ੇਪ ਆ ਪੂਰੀ ਇਹ 'ਚ ਸਫਾਈ ਨਹੀਂ ਆਉਂਦੀ, ਲਾਸਟ ਲੜ ਆਪਾਂ ਮੋੜਨਾ ਨਹੀਂ ਹੈਗਾ। ਪਹਿਲਾਂ ਉਹਦੀ ਸੈਟਿੰਗ ਕਰੋ, ਫਿਰ ਉਹਨੂੰ ਮੋੜੋ। ਫਿਰ ਹੁਣ ਲਾਸਟ ਲੜ ਨੂੰ ਪੱਗ ਪੈਨ ਦੇ ਬਿਲਕੁਲ ਥੱਲੇ ਲੈ ਜਾਣਾ, ਥੱਲੇ ਲਿਆ ਕੇ ਪੱਗ ਪੈਨ ਦੀ ਸਪੋਰਟ ਦੇ ਨਾਲ ਲੜ ਨੂੰ ਆਪਾਂ ਘੁਮਾ ਦੇਣਾ ਅਤੇ ਥੱਲੇ ਵਾਲੀ ਜਿਹੜੀ ਨੋਕ ਆ ਉਹਦੇ ਅਕੋਰਡਿੰਗ ਜਿਹੜੀ ਕਲੀ ਵਾਲੀ ਲੜ ਦੀ ਆਪਾਂ ਉਹਨੂੰ ਚੌੜਾਈ ਦੇ ਦੇਣੀ। ਜਿਹੜੇ ਵੀਰਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਸ਼ੀਸ਼ੇ 'ਚ ਪੱਗ ਹੋਰ ਤਰ੍ਹਾਂ ਲੱਗਦੀ ਆ, ਫੋਟੋ 'ਚ ਹੋਰ ਤਰ੍ਹਾਂ ਲੱਗਦੀ ਆ। ਸੋ ਸ਼ੀਸ਼ੇ 'ਚ ਇੱਕ ਤਾਂ ਪੱਗ ਦੀ ਸ਼ੇਪ ਪੁੱਠੀ ਹੁੰਦੀ ਆ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਮਿਰਰ ਵਿਊ 'ਚ ਵੀ ਇਹੀ ਆ, ਤੁਹਾਨੂੰ ਮੈਂ ਕੰਪੈਰੀਜ਼ਨ ਵੀ ਕਰਕੇ ਦਿਖਾਉਂਦਾ। ਅਤੇ ਹੁਣ ਇੱਕ ਜਿਹੜਾ ਜਦੋਂ ਸਿਰ ਕਵਰ ਕਰੂੰਗਾ, ਅਗਲੀ ਜਿਹੜੀ ਵੀਡੀਓ ਦੀ ਜਿਹੜਾ ਪਾਰਟ ਹੋਊਗਾ ਉਹ ਬੈਕ ਜਿਹੜਾ ਕਿ ਜਿੱਦਾਂ ਆਪਾਂ ਸਿੰਪਲ ਕੈਮਰੇ ਦੇ ਵਿੱਚ ਦਿਖਾਊਂਗਾ। ਅਤੇ ਹੁਣ ਤੁਸੀਂ ਮਿਰਰ ਵਿਊ ਦੇ ਵਿੱਚ ਜੋ ਸ਼ੇਪ ਦੇਖ ਰਹੇ ਹੋ ਅਤੇ ਹੁਣ ਉਹੀ ਪੱਗ ਆ, ਉਹੀ ਸ਼ੇਪ ਆ, ਬਿਨਾਂ ਹਿਲਾਏ ਦੇਖਿਓ ਕਿ ਉਹ ਜਿਹੜੀ ਉਹਦੀ ਲੁੱਕ ਆ ਅਤੇ ਉਹ ਦੂਸਰੀ ਸਾਈਡ ਉਹ ਹੋਰ ਤਰ੍ਹਾਂ ਲੱਗੂਗੀ। ਸੋ ਇਹ ਦੇਖਣ ਦਾ ਨਜ਼ਰੀਆ ਹੁੰਦਾ ਕਿ ਉਹ ਪੱਗ ਉਹੀ ਰਹਿੰਦੀ ਆ ਜਿਹੜੀ ਆਪਣੀ ਐਕਚੁਅਲ 'ਚ ਹੁੰਦੀ ਆ। ਬਸ ਜਿੱਦਾਂ ਆਪਾਂ ਸੈਲਫੀ ਖਿੱਚਦੇ ਹਾਂ ਜਾਂ ਸ਼ੀਸ਼ੇ 'ਚ ਦੇਖਦੇ ਹਾਂ, ਉਹਦੀ ਲੁੱਕ ਅਲੱਗ ਹੁੰਦੀ ਆ, ਬੈਕ ਕੈਮਰੇ ਨਾਲ ਜਾਂ ਫੋਟੋ ਖਿੱਚ ਕੇ ਵੇਖਦੇ ਹਾਂ ਉਹਦੀ ਜਿਹੜੀ ਲੁੱਕ ਥੋੜ੍ਹੀ ਜਿਹੀ ਅਲੱਗ ਹੁੰਦੀ ਆ, ਕਿਉਂਕਿ ਆਪਾਂ ਨੂੰ ਪੁੱਠੀ ਵਿਖਦੀ ਹੈ ਇਸ ਕਰਕੇ। ਸੋ ਇਹਦੇ ਵਿੱਚ ਕੋਈ ਡਾਊਟ 'ਚ ਨਹੀਂ ਪੈਣਾ ਹੈਗਾ ਕਿ ਸ਼ੀਸ਼ੇ 'ਚ ਵਧੀਆ ਅਤੇ ਦੂਜੇ ਲੋਟ ਵਧੀਆ ਨਹੀਂ। ਸੋ ਮੇਕ ਸ਼ੋਰ ਕਿ ਤੁਸੀਂ ਆਪਦੀ ਪ੍ਰੈਕਟਿਸ ਕਰੋ ਪੱਗ ਦੀ, ਹੈ ਨਾ। ਜਿਹੜੀ ਚੀਜ਼ 'ਤੇ ਹੱਥ ਨਹੀਂ ਟਿਕਿਆ ਉਹ 'ਤੇ ਹੱਥ ਟਿਕਾਓ। ਅਤੇ ਜਿਹੜਾ ਤੁਸੀਂ ਪਹਿਲਾਂ ਲੜ ਲਾਇਆ ਸੀ ਸਾਰਿਆਂ ਤੋਂ ਪਹਿਲਾਂ ਮੂੰਹ ਵਾਲਾ ਲੜ, ਉਹਨੂੰ ਉੱਪਰ ਖਿੱਚ ਕੇ ਚੰਗੀ ਤਰ੍ਹਾਂ ਉਹਨੂੰ ਸਿਰ ਦੇ ਉੱਪਰ ਖੋਲ੍ਹ ਕੇ ਵਿਛਾ ਲੈਣਾ। ਉਸ ਤੋਂ ਬਾਅਦ ਉਹਨੂੰ ਢੱਕਣ ਨਹੀਂ ਲੱਗਣਾ, ਕੋਈ ਵਿੱਚ ਨਹੀਂ ਦੇਣਾ। ਜਿਹੜਾ ਮੂੰਹ ਵਾਲਾ ਲੜ ਆ ਉਹਨੂੰ ਖਿੱਚਣਾ, ਖਿੱਚਣ ਨਾਲ ਉਹ ਲੜ ਪੂਰਾ ਜਿਹੜਾ ਥੱਲੇ ਤੱਕ ਜਿਹੜਾ ਉਹਦੇ ਵਿੱਚ ਵਾਧੂ ਕੱਪੜਾ ਹੋਊਗਾ ਉਹ ਸਾਰਾ ਜਿਹੜਾ ਕਿ ਸਹੀ ਹੋ ਜਾਊਗਾ, ਟਾਈਟ ਹੋ ਜਾਊਗਾ। ਸੋ ਹੁਣ ਤੁਸੀਂ ਜਿਹੜਾ ਸਾਹਮਣੇ ਸਾਹਮਣੇ ਲੁੱਕ ਅਗਰ ਆਪਾਂ ਫੋਟੋ ਵੀ ਖਿੱਚੀਏ ਜਾਂ ਜਾਂ ਐਕਚੁਅਲ ਜਿਹੜੀ ਸਾਹਮਣੇ ਵਾਲੇ ਬੰਦੇ ਨੂੰ ਆਹ ਪੱਗ ਦੀ ਲੁੱਕ ਲੱਗੂਗੀ, ਸੋ ਉਹੀ ਪੱਗ ਆ। ਬਸ ਜਿਹੜਾ ਡਾਊਟ ਸੀ ਤੁਹਾਡਾ ਕਲੀਅਰ ਕੀਤਾ। ਸੋ ਵੀਡੀਓ ਕਿੱਦਾਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ।